ਇੱਥੇ ਸੇਵਾ ਕਰਦੀ ਰਹੀ ਆ।
ਲੇਕਿਨ
ਜਦੋਂ ਵਿਕ ਜਾਂਦਾ ਉਹਨਾਂ ਦਾ ਇਲਾਜ ਕੀ ਆ?
ਕੇ ਲਾਇਆ ਜਾਵੇ।
ਉਹਨਾਂ ਦਾ ਇਲਾਜ ਕੀ ਆ?
ਮੇਰਾ ਕੰਮ ਹੈ ਤੁਹਾਨੂੰ ਉਤਸ਼ਾਹ ਕਰਨਾ।
ਉਹ ਪਹਿਲਾਂ ਇੱਥੇ ਜੋ ਭੂਤਾਂ ਨਿਕਲਦੀਆਂ ਉਹਦੇ ਵਿੱਚੋਂ, ਉਦੋਂ ਉਹ ਚੰਗੇ ਲੱਗਦੇ ਸੀ ਪ੍ਰੋਫਟ ਜੀ।
ਪਰਮੇਸ਼ਰ
मैं लिख के देती हूँ, 1% भी जो पापा जी का कहीं भी ऐसा उसके साथ चक्कर हो, समझ गया? पापा जी दूध का धुला है, दूध का धुला रहेगा, उसके वो सारा झूठा है, उसकी तरफ से झूठा है सारा कुछ। पापा जी सच्चे हैं, सच्चे रहेंगे। अरे एक हफ्ते के अंदर अंदर दूध का धुला, पापा जी की गवाही बनेगी। एक हफ्ते से पहले पहले पापा जी आजाद है, आजाद रहेंगे।
ਉਹਨਾਂ ਦੇ ਮੂੰਹ ਬੰਦ ਹੋ ਜਾਣ ਜਿਹੜੇ ਯਿਸੂ ਨਾਂ ਤੇ ਪਰਚੇ ਝੂਠੇ ਕਰਦੇ ਆ। ਕੋਈ ਪੈਸਾ ਨਹੀਂ ਲੈਂਦੇ, ਕੋਈ ਧਰਮ ਨਹੀਂ ਬਦਲਦੇ, ਆਪਣਾ ਜੀਵਨ ਬਦਲਦੇ ਆ ਯਿਸੂ ਦੇ ਨਾਂ ਤੇ।
ਤੁਸੀਂ ਸਾਡੇ ਚਰਚ ਚ ਆਉਂਦੇ ਹੋ, ਕੋਈ ਬੰਦਾ ਨਸ਼ੇੜੀ ਹੈਗਾ ਸਾਡੇ ਚਰਚ 'ਚ? ਸਾਡੇ ਤੇ ਕਾਹਦੇ ਤਵੇ ਲਾਉਂਦੇ ਆ ਇਹ? ਸਾਡੇ ਨਬੀ ਨੂੰ ਬਦਨਾਮ ਕਰਨਾ ਚਾਹੁੰਦੇ ਆ। ਸਾਡਾ ਕਤਰਾ ਕਤਰਾ ਕੱਟਿਆ ਜਾਵੇ, ਨਾਲ ਖੜੇ ਆ ਅਸੀਂ, ਨਾਲ ਖੜੇ ਆ ਅਸੀਂ।
ਥੁੱਕਿਆ ਗਿਆ, ਲੇਕਿਨ
ਸਾਨੂੰ ਕੋਈ ਨਹੀਂ ਰੋਕ ਸਕਦਾ।
ਹੋਣੀ ਚਾਹੀਦੀ ਇਹੋ ਜਿਹੀਆਂ ਜਨਾਨੀਆਂ ਨੂੰ। ਇੱਕ ਆਹ ਚੰਦਨ ਨੂੰ ਤਾਂ ਹਰਾਮ ਜ਼ਿਆਦਾ ਚੰਦਨ ਜਿਹੜਾ ਨਾ, ਜਿਹੜੀਆਂ ਰੰਗ ਬਰੰਗੀਆਂ ਵੀਡੀਓ ਬਣਾਉਂਦਾ ਹੈ ਨਾ, ਉਹਨੂੰ ਕਹਿਣਾ ਆਪਣਾ ਪਰਚਾ ਕੈਂਸਲ ਕਰਵਾ ਦੇ, ਨਹੀਂ ਤਾਂ ਵੇਖੀ ਇਹਦਾ ਹਸਰ ਕੀ ਹੋਣਾ ਵਾ, ਕਿਉਂਕਿ ਇਹਨੂੰ ਖੁਦਾ ਨੇ ਇਹੋ ਜਿਹਾ ਪਲਟਾ ਦੇਣਾ, ਇਹਨੂੰ ਨੱਸਦੇ ਨੂੰ ਰਾਹ ਨਹੀਂ ਲੱਭਣਾ।
ਇਹ ਜੋ ਕੁਝ ਕਰਾ ਰਿਹਾ, ਚੰਦਨ ਕਰਾ ਰਿਹਾ ਹੈਗਾ। ਚੰਦਨ ਮੇਰੇ ਸਾਹਮਣੇ ਆ ਰਿਹਾ, ਮੈਂ ਭੰਨ ਦੇਣਾ। ਜਿਵੇਂ ਧੋਬੀ ਕੱਪੜੇ ਧੋਂਦਾ ਨਾ ਆਵੇ, ਧੋ ਦੇਣਾ ਪਛਾਣ ਨਾਲ ਇੰਝ ਕਰਕੇ ਮੈਂ ਭੰਨ ਦੇਣਾ, ਲੋਕਾਂ ਨੂੰ ਰੋਕ।
ਵਰਸ਼ਿਪ ਵੀ ਸੜਕਾਂ ਤੇ ਹੋਇਆ ਕਰੇਗੀ।
भाई, एक बंदा सच्चा है या इतना बंदे झूठे हैं, ये तो जानता है प्रशासन। सरकार को भी जानना चाहिए, पुलिस को भी जानना चाहिए। हम का झूठ बोल रहे हैं? वो एक वो सच्चा हो गया, हम झूठे हो गए। इतनी संगत तो जवाहरा तो इतना है।
ਜਿਹੜੇ ਤੁਸੀਂ ਮੁਲਕ
हम परमेश्वर के लिए खड़े हैं, किसान के खड़ेंगे, कर भी जाए तो कोई परवाह नहीं।
ਮੁਲਕਾਂ ਨੇ ਵੀ ਕੀਤਾ।
ਸਾਡੇ ਨਾਲ ਸਰਬ ਸਮਾਜ ਨਾਲ ਆ। ਜਿਸ ਤਰ੍ਹਾਂ ਦੱਸ ਰਹੇ ਆ ਥਾਪਰ ਜੀ ਵੀ ਅੱਜ ਇਸ ਚਰਚ ਦੇ ਵਿੱਚ ਇਕੱਲੇ ਕ੍ਰਿਸਚਨ ਲੋਕ ਨਹੀਂ ਆਉਂਦੇ, ਇਹਦੇ ਵਿੱਚ ਹਿੰਦੂ ਭਰਾ ਵੀ ਆਉਂਦੇ ਆ, ਮੁਸਲਿਮ ਭਰਾ ਵੀ ਆਉਂਦੇ ਆ, ਸਿੱਖ ਭਰਾ ਵੀ ਆਉਂਦੇ ਆ।
ਸੋਸ਼ਲ ਮੀਡੀਆ ਦੇ ਉੱਪਰ ਮਸ਼ਹੂਰ ਪਾਸਟਰ ਬਜਿੰਦਰ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣੇ ਹੋਏ ਆ। ਚਰਚਾ ਦਾ ਵਿਸ਼ਾ ਇਸ ਕਰਕੇ ਬਣੇ ਹੋਏ ਨੇ ਕਿਉਂਕਿ ਉਹਨਾਂ ਦੇ ਉੱਪਰ ਲੜਕੀ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਪਾਸਟਰ ਬਜਿੰਦਰ ਨੇ ਉਸ ਦੇ ਨਾਲ ਜਿਸਮੀ ਸ਼ੋਸ਼ਣ ਜਿਹੜਾ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਗਲਤ ਮੈਸੇਜ ਕੀਤੇ, ਉਸ ਨੂੰ ਜਿਹੜਾ ਹੈਗਾ ਉਸ ਦੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ।
ਹਰ ਧਰਮ ਦਾ ਬੰਦਾ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰਦਾ ਵਾ। ਹਾਲੇਲੂਇਆ। ਔਰ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ, ਇਸੇ ਤਰ੍ਹਾਂ ਨਾਲ ਜਾਵਾਂਗਾ ਜੀ। ਥਾਪਰ ਸਾਹਿਬ, ਇਹ ਧਰਨੇ ਨੂੰ ਜਾਂਦੇ ਉੱਥੇ ਵਰਸ਼ਿਪ ਕੀਤੀ ਜਾਏ, ਜੋ ਤੁਸੀਂ ਵਾਅਦਾ ਕੀਤਾ ਵਾ। ਇਹਦੇ ਜਿਹੜਾ ਇੱਥੇ ਗੀਤ ਭਜਨ ਵੀ ਗਾਏ ਜਾਣ, ਕਿਉਂਕਿ ਇਹ ਪੀਸਫੁਲੀ ਧਰਨਾ ਵਾ, ਪਤਾ ਲੱਗੇ ਕਿ ਮਸੀਹੀ ਲੋਕ ਆ।
ਅਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਹੈ ਲੜਕੀ ਨੇ ਇਲਜ਼ਾਮ ਲਗਾਇਆ ਕਿ ਪਾਸਟਰ ਬਜਿੰਦਰ ਨੇ ਚਰਚਾਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਗਲਤ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਸ ਜਗ੍ਹਾ ਦੇ ਉੱਪਰ ਪ੍ਰਚਾਰ ਕੀਤਾ ਹੈ।
ਔਰ ਜੋ ਇਹ ਲਾਹਮਣੇ ਦਾ ਐਸਐਚਓ ਆ, ਇਹਨੂੰ ਵੀ ਅਕਲ ਆ ਜੇ। ਉਹ ਰਾਤੋਂ ਰਾਤ ਜਿਹੜਾ ਚੰਦਨ ਸੋਨੀ ਆ, ਜਿਹੜਾ ਪ੍ਰੋਫਟ ਦੇ ਖਿਲਾਫ ਜੋ ਬਾਰ-ਬਾਰ ਵੀਡੀਓ ਪਾ ਰਿਹਾ, ਅੱਜ ਤੱਕ ਪਾ ਰਿਹਾ ਵਾ।
ਜੋ ਕੁਝ ਵੀ ਟੈਸਟਮਨੀਆਂ ਹੁੰਦੀਆਂ ਨੇ ਉਹ ਗਲਤ ਨੇ। ਲੋਕ ਪੂਰੇ ਤੁਸੀਂ ਤਸਵੀਰ ਜ਼ਰੂਰ ਦੇਖੋ, ਜਿੱਥੇ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਨੇ।
ਔਰ ਦੇਖੋ, ਉਹ ਜਿਹੜਾ ਪਰਚਾ ਕਰਾਇਆ ਸੀ 14 ਮਾਰਚ ਨੂੰ, ਇਹ ਸੀਆਈਡੀ ਵਾਲੇ ਭਰਾ ਵੀ ਸੁਣ ਲੈਣ, ਜਿਹੜਾ 14 ਦਸੰਬਰ ਤੋਂ ਪਰਚਾ ਹੋਇਆ ਉਹਦੇ ਸਿੱਟੇ ਹੋਏ ਇਹ ਸਾਰੀ ਜਿਹੜੀ ਰੂਪ ਰੇਖਾ ਰੱਖੀ ਆ, ਉਹ ਜਿਹੜੀ ਲਿਖੀ ਗਈ ਸਕ੍ਰਿਪਟ ਲਿਖੀ ਗਈ ਆ, ਇਹ ਵਿਜੇ ਮਾਨੂਅਲ ਨੇ ਲਿਖੀ ਆ।
ਲੋਕਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਪਾਸਟਰ ਦੇ ਨਾਲ ਜਿਹੜਾ ਹੈਗਾ ਏ ਕਾਰਵਾਈ ਹੋਈ ਹੈ, FIR ਹੋਈ ਹੈ ਉਹਨਾਂ ਦੇ ਉੱਪਰ, ਉਹ ਸਾਰੀ ਜਿਹੜੀ ਹੈ ਉਹ ਗਲਤ ਹੈ, ਸਰਾਸਰ ਗਲਤ ਹੈ।
ਇਹ ਲੜਕੀ ਸਾਡੇ ਚਰਚ ਵੱਲੋਂ ਕੱਢੀ ਗਈ ਸੀ।
ਲੋਕ ਕਾਫੀ ਪਹੁੰਚੇ ਹੋਏ ਨੇ, ਲੋਕਾਂ ਦੇ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਾਂਗੇ।
ਇਹ ਲੜਕੀ ਜਿੰਨੇ ਚਰਚ ਵੱਲੋਂ ਲੋਕ ਕੋਈ ਗਲਤੀ ਕੀਤੀ ਹੁੰਦੀ ਕੱਢੇ ਜਾਂਦੇ ਆ।
ਲੋਕਾਂ ਦਾ ਕੀ ਕਹਿਣਾ ਹੈ, ਲੋਕ ਕੀ ਸੋਚਦੇ ਪਏ ਨੇ, ਉਸ ਬਾਰੇ ਵੀ ਅਸੀਂ ਜ਼ਰੂਰ ਬਾਬਤ ਗੱਲਬਾਤ ਕਰਾਂਗੇ।
ਇਹ ਲੋਕ ਸਾਰੇ ਇਕੱਠੇ ਹੋਏ ਆ, ਚਾਹੇ ਉਹ ਰੋਕੀ ਬਾਦਸ਼ਾਹ ਦੀ ਗੱਲ ਕਰੀਏ, ਜਿਹੜਾ ਕੋਰਟ ਤੇ ਕੇਸ ਚੱਲਦਾ ਵਾ, ਜਿਹੜਾ ਕੋਰਟ ਤੇ ਕੇਸ ਚੱਲਦਾ, ਰੋਕੀ ਬਾਦਸ਼ਾਹ ਵੀ ਇਹ ਆ।
ਬਹੁਤ ਲੋਕ ਪਹੁੰਚੇ ਹੋਏ ਨੇ। ਇਹ ਸਾਰੇ ਜਿਹੜੇ ਨੇ ਉਹ ਪਾਸਟਰ ਬਜਿੰਦਰ ਨੂੰ ਜਿਹੜਾ ਹੈਗਾ ਇਹ ਉਹ ਮੰਨਣ ਵਾਲੇ ਨੇ।
ਇਸ ਕਰਕੇ ਇਹ ਜਿਹੜੇ ਆ ਇਹ ਹਮਲੇ ਜਿਹੜੇ ਸਾਡੇ ਤੇ ਸਾਰੇ ਜਿਹੜੇ ਆ, ਇਹ ਚੋਰ ਚੱਕਾ ਚੌਧਰੀ ਜਿਹੜੇ ਸਾਰੇ ਇਕੱਠੇ ਹੋਏ ਆ, ਉਹਦੇ ਸਾਡੇ ਸਲਾਹ ਕਰ ਰਹੇ ਆ ਔਰ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਲਦ ਤੋਂ ਜਲਦ ਉਹ ਸਾਡੇ ਦੋਸ਼ੀਆਂ ਨੂੰ ਗ੍ਰਿਫਤਾਰ
ਉਹਨਾਂ ਦਾ ਕਹਿਣਾ ਕਿ ਪਾਸਟਰ ਦੇ ਉੱਪਰ ਜੋ ਕੁਝ ਵੀ ਕਾਰਵਾਈ ਹੋਈ ਹੈ ਉਹ ਸਾਰੀ ਗਲਤ ਹੈਗੀ ਹੈ। ਅੱਛਾ, ਤੁਸੀਂ ਅੱਜ ਪਹੁੰਚੇ ਹੋ ਪ੍ਰੋਟੈਸਟ ਦੇ ਵਿੱਚ, ਜਿਹੜੀ ਕਾਰਵਾਈ ਹੋਈ ਹੈ ਪਾਸਟਰ ਬਜਿੰਦਰ ਦੇ ਉੱਪਰ, ਲੜਕੀ
ਝੂਠੇ ਪਰਚੇ ਹੀ ਆ ਜੀ, ਝੂਠੇ ਪਰਚੇ ਕਰਦੇ ਆ, ਕੋਈ ਇਹਨਾਂ ਦੀ ਕੋਈ ਗੱਲਬਾਤ ਨਹੀਂ ਯਿਸੂ ਦੇ ਨਾਂ ਤੇ।
ਕੀਤਾ ਜਾਏ ਔਰ ਜਿਹੜਾ ਪ੍ਰੋਫਟ ਬਜਿੰਦਰ ਸਿੰਘ ਜੀ ਤੇ ਪਰਚਾ ਕੀਤਾ ਗਿਆ ਉਹ ਰੱਦ ਕੀਤਾ ਜਾਏ। ਜੇ ਨਾ ਹੋਏ ਤੇ ਇਸੇ ਤਰ੍ਹਾਂ ਜਿਹੜਾ ਵਾ ਧਰਨੇ ਲੱਗਦੇ ਰਹਿਣਗੇ।
ਧੰਨਵਾਦ, ਤੇਰਾ ਸ਼ੁਕਰ ਹੈ, ਸ਼ੁਕਰ ਹੈ ਪਿਤਾ ਪਰਮੇਸ਼ਰ ਜੀ।
ਧੰਨਵਾਦ, ਜੈ ਮਸੀਹ।
ਉਹਨਾਂ ਦੇ ਮੂੰਹ ਬੰਦ ਹੋ ਜਾਣ ਜਿਹੜੇ ਯਿਸੂ ਨਾਂ ਤੇ ਪਰਚੇ ਝੂਠੇ ਕਰਦੇ ਆ।
ਔਰ ਮੈਂ ਬੇਨਤੀ ਕਰਦਾ ਪ੍ਰਧਾਨ ਅਵਤਾਰ ਜੀ ਨੂੰ, ਕਿਰਪਾ ਕਰਕੇ ਉਧਰ ਵੀਡੀਓ ਨੂੰ ਛੱਡ ਕੇ ਇੱਧਰ ਆ ਜਾਣ,
ਕੋਈ ਪੈਸਾ ਨਹੀਂ ਲੈਂਦੇ, ਕੋਈ ਧਰਮ ਨਹੀਂ ਬਦਲਦੇ, ਆਪਣਾ ਜੀਵਨ ਬਦਲਦੇ ਆ ਯਿਸੂ ਦੇ ਨਾਂ ਤੇ। ਧੰਨਵਾਦ, ਤੇਰਾ ਸ਼ੁਕਰ ਹੈ ਪਿਤਾ ਪਰਮੇਸ਼ਰ ਜੀ।
ਕਿਉਂਕਿ ਜਿਹੜੀ ਗੱਲ ਇੱਥੇ ਹੋ ਰਹੀ ਆ
ਮਾਤਾ ਤੁਸੀਂ ਵੀ ਪਹੁੰਚੇ ਹੈਗੇ ਹੋ, ਕੀ ਕਹਿਣਾ ਹੈ ਜੀ?
ਉਹ ਗੱਲ
ਕਹਿੰਦੇ ਪਏ ਨੇ ਕਿ ਬਈ ਪਾਸਟਰ ਬਜਿੰਦਰ ਨੇ ਜਿਹੜਾ ਹੈਗਾ ਏ ਉਹ ਲੜਕੀ ਦੇ ਨਾਲ ਜਿਸਰੀ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਇਲਜ਼ਾਮ ਲੱਗ ਰਹੇ ਨੇ ਕਾਫੀ ਵੱਡੇ।
ਸਾਰਿਆਂ ਤੱਕ ਪਹੁੰਚੇ। ਮੈਂ ਬੇਨਤੀ ਕਰਦਾ ਪ੍ਰਧਾਨ ਅਵਤਾਰ ਜੀ ਨੂੰ, ਉਹ ਵੀ ਆ ਕੇ ਆਪਣੇ ਵਿਚਾਰ ਇਸ ਜਗ੍ਹਾ ਤੇ ਰੱਖਣ।
ਤੁਸੀਂ ਚਰਚ ਦੇ ਵਿੱਚ ਆਉਂਦੇ ਹੋ, ਕੀ ਮੰਨਣਾ ਹੈ ਤੁਹਾਡਾ?
ਸਾਡਾ ਮੰਨਣਾ ਇਹ ਹੈ ਕਿ ਮੈਨੂੰ 3 ਸਾਲ ਹੋ ਗਏ ਆ।
ਔਰ ਮੈਂ
ਹਾਲੇਲੂਇਆ। ਮੰਨਣਾ ਇਹ ਹੈ ਕਿ 3 ਸਾਲ ਹੋ ਗਏ ਮੈਨੂੰ ਆਉਂਦੇ ਨੂੰ।
ਜਿੰਨੇ ਵੀ ਸਾਡੇ ਮਸੀਹ ਭੈਣ ਭਰਾ ਇੱਥੇ ਬੈਠੇ ਆ,
ਪ੍ਰੋਫਟ ਜੀ ਸਾਡੀ ਬਹੁਤ ਇੱਜ਼ਤ ਕਰਦੇ ਆ ਔਰ ਜਿਹੜੇ ਉਹਨਾਂ ਨੂੰ ਬਦਨਾਮ ਕਰ ਰਹੇ ਆ, ਉਹਨਾਂ ਨੂੰ ਯਿਸੂ ਮਸੀਹ ਇੱਕ ਦਿਨ ਦੇਖੇਗਾ, ਉਹ ਸੜਕਾਂ ਤੇ ਰੁਲਣਗੇ।
ਜੇ ਤੁਸੀਂ ਇਸ ਜਗ੍ਹਾ ਤੇ ਬੈਠੇ ਆ ਤੇ ਪ੍ਰਭੂ ਤੁਹਾਨੂੰ ਇਹਦਾ ਵੀ ਅਜਰ ਦੇਵੇਗਾ।
ਉਹ ਘਟੀਆ ਲੋਕ ਆ।
ਬਾਈਬਲ ਦੇ ਵਿੱਚ ਲਿਖਿਆ ਆ, ਖੁਦਾ ਦੇ ਵਚਨ ਦੇ ਵਿੱਚ ਲਿਖਿਆ ਆ, ਜੇ ਤੁਸੀਂ ਮੇਰੇ ਦਾਸ ਨੂੰ ਪਾਣੀ ਦਾ ਘੁੱਟ ਵੀ ਪਿਲਾਉਂਦੇ ਆ, ਮੈਂ ਉਹਦਾ ਵੀ ਅਜਰ ਦਿੰਦਾ ਆ।
ਸਾਡੇ ਪਾਪਾ ਜੀ ਇਹੋ ਜਿਹੇ ਨਹੀਂ ਹੈ। ਸਾਡੇ ਪਾਪਾ ਜੀ ਸਾਰਿਆਂ ਨੂੰ ਸਹੀ ਸਲਾਮਤ। ਬਿਮਾਰ ਹੋ ਕੇ ਲੋਕ ਆਉਂਦੇ ਆ, ਮੰਜਿਆਂ ਤੇ ਆਉਂਦੇ ਆ, ਕੁਰਸੀਆਂ ਤੇ ਬੈਠੇ ਆਉਂਦੇ ਆ। ਪਾਪਾ ਜੀ ਪ੍ਰੇਅਰ ਕਰਦੇ ਆ ਔਰ ਸਾਰੇ ਰਾਜੀ ਹੋ ਕੇ ਜਾਂਦੇ ਆ।
ਤੁਸੀਂ ਪਰਮੇਸ਼ਰ ਦੇ ਦਾਸ ਦੇ ਲਈ ਅੱਜ ਇਸ ਸੜਕ ਦੇ ਉੱਤੇ, ਇਸ ਧੁੱਪ ਦੇ ਵਿੱਚ ਭੁੱਖੇ ਪਿਆਸੇ ਬੈਠੇ ਆ।
ਸਾਡੇ ਨਾਲ ਬਹੁਤ ਪਿਆਰ ਕਰਦੇ ਆ। ਸਾਡੀਆਂ ਬੇਟੀਆਂ ਵੀ ਇਹ ਸੇਵਾ ਕਰਦੀਆਂ ਵਾ। ਅਸੀਂ ਖੁਦ ਮੈਂ ਸੇਵਾ ਕਰ ਰਹੀ ਹਾਂ। ਮੇਰਾ ਵੇਖੋ, ਮੈਂ ਵਾਰੰਟੀ ਆ ਰਿਹਾ ਇੱਕ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜੇ ਬਦਨਾਮ ਕਰਦੇ ਆ, ਉਹਨਾਂ ਦਾ ਮੂੰਹ ਕਾਲਾ ਹੋ ਚੁੱਕਿਆ ਆ।
ਅੱਛਾ, ਲੜਕੀ ਕਹਿ ਰਹੀ ਹੈ ਕਿ ਮੈਨੂੰ ਦਫ਼ਤਰ ਦੇ ਅੰਦਰ ਬੁਲਾ ਕੇ ਗਲਤ ਟੱਚ ਕੀਤਾ।
ਮੈਂ ਵਿਸ਼ਵਾਸ ਕਰਦਾ ਹਾਂ ਕਿ ਪਰਮੇਸ਼ਰ ਤੁਹਾਡੇ ਹਾਲਾਤਾਂ ਨੂੰ ਬਦਲ ਦੇਗਾ,
ਅਸੀਂ ਵੀ ਕਾਫੀ ਲੰਬੇ ਸਮੇਂ ਤੋਂ ਚਰਚ ਦੇ ਵਿੱਚ ਸੇਵਾਵਾਂ ਕਰਦੇ ਸੀਗੇ, ਪਰ ਸਾਡੇ ਨਾਲ ਜੋ ਕੁਝ ਹੋਇਆ ਬੜਾ ਗਲਤ ਹੈ।
ਤੁਹਾਨੂੰ ਦੁੱਗਣਾ ਬਲੈਸ ਕਰੇਗਾ। ਔਰ ਜਿਹੜੇ ਲੋਕ ਅੱਜ ਵਿਸ਼ਵਾਸ ਦੇ ਨਾਲ
ਇਹ ਸਭ ਝੂਠ ਆ, ਇਹ ਸਭ ਝੂਠ ਆ, ਸਭ ਝੂਠ ਆ,
ਬੋਲਣਾ।
ਇਸ ਜਗ੍ਹਾ ਤੇ ਬੈਠੇ ਆ,
ਸਭ ਝੂਠ ਆ। ਬਸ ਜੋ ਬੋਲਦੀ ਆ ਠੀਕ ਆ,
ਅੱਛਾ, ਇਹ ਤੁਹਾਨੂੰ ਰੋਕ ਕਿਉਂ ਰਹੇ ਨੇ ਬੋਲਣ ਨੂੰ ਜੀ?
ਮੇਰੇ ਭੈਣੋ ਤੇ ਭਰਾਓ, ਪਰਮੇਸ਼ਰ ਦੀਆਂ
ਕੋਈ ਗੱਲ ਨਹੀਂ ਹੈ, ਝੂਠ ਆ ਬਸ,
ਉਹਨਾਂ ਨੂੰ ਲੱਗਦਾ ਹੈ ਕਿ ਗਲਤ ਤੁਸੀਂ ਬੋਲ ਦੋਗੇ?
ਨਜ਼ਰਾਂ ਤੁਹਾਡੇ ਉੱਤੇ ਲੱਗੀਆਂ ਹੋਈਆਂ ਆ।
ਸਭ ਝੂਠ ਆ। ਇਹ ਜੋ ਲੜਕੀ ਬੋਲ ਰਹੀ ਹੈ ਝੂਠ ਆ।
ਪਰਮੇਸ਼ਰ ਦਾ ਵਚਨ ਦੱਸਦਾ ਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਨੇ, ਮੇਰੀ ਹਜ਼ੂਰੀ ਉਸ ਜਗ੍ਹਾ ਤੇ ਹੁੰਦੀ ਆ।
ਉਹ ਰੋਕ ਕਿਉਂ ਰਹੇ ਸੀ ਤੁਹਾਨੂੰ? ਉਹਨਾਂ ਨੂੰ ਲੱਗਦਾ ਹੈ ਕਿ ਤੁਸੀਂ ਗਲਤ ਬੋਲ ਦੋਗੇ? ਅੱਛਾ, ਇਹ ਲੋਕ ਨੇ, ਲੋਕਾਂ ਨੂੰ ਰੋਕਿਆ ਜਾ ਰਿਹਾ ਹੈ ਕਿ ਬਈ ਇਹ ਕਿਤੇ ਨਾ ਕਿਤੇ ਗਲਤ ਜਿਹੜਾ ਹੈ ਉਹ ਨਾ ਬੋਲ ਦੇਣ, ਇਸ ਕਾਰਨ ਇਹਨਾਂ ਨੂੰ ਰੋਕਿਆ ਵੀ ਜਾ ਰਿਹਾ ਹੈ।
ਮੇਰੇ ਭੈਣੋ ਤੇ ਭਰਾਓ, ਪਰਮੇਸ਼ਰ ਦੀ ਹਜ਼ੂਰੀ, ਪਰਮੇਸ਼ਰ ਦਾ ਸਿੰਘਾਸਨ ਸਾਡੇ ਵਿਚਕਾਰ ਲੱਗਾ ਹੋਇਆ ਆ।
ਤਾਂ ਇੱਕ ਪਾਸੇ ਜਿੱਥੇ ਚਰਚ
ਔਰ ਜਿੱਥੇ ਪਰਮੇਸ਼ਰ ਦਾ ਸਿੰਘਾਸਨ ਆ, ਜਿੱਥੇ ਪਰਮੇਸ਼ਰ ਦੀ ਹਜ਼ੂਰੀ ਆ, ਮੇਰੇ ਪ੍ਰਿਯ
ਕੋਈ ਰੋਕਦਾ ਨਹੀਂਗਾ। ਪ੍ਰੋਫਟ ਜੀ ਸੱਚੇ ਨੇ, ਉਹਨਾਂ ਨੂੰ ਕੀ ਪਤਾ ਯਾਰ ਇਹਨਾਂ ਗੱਲਾਂ ਦਾ, ਸਾਨੂੰ ਪਤਾ।
ਹੈਂ? ਪ੍ਰੋਫਟ ਜੀ ਸੱਚੇ ਨੇਗੇ।
ਪਰਮੇਸ਼ਰ ਖਾਲੀ ਨਹੀਂ
ਪ੍ਰੋਫਟ ਬਜਿੰਦਰ ਸਿੰਘ ਜਿੰਦਾਬਾਦ, ਜਿੰਦਾਬਾਦ।
ਅੱਜ ਅਸੀਂ ਜਾਵਾਂਗੇ।
ਪ੍ਰੋਫਟ ਬਜਿੰਦਰ ਸਿੰਘ
ਅੱਜ ਅਸੀਂ ਜਾਵਾਂਗੇ।
ਪ੍ਰੋਫਟ ਬਜਿੰਦਰ ਸਿੰਘ ਪ੍ਰੋਫਟ ਬਜਿੰਦਰ ਸਿੰਘ ਜਿੰਦਾਬਾਦ, ਜਿੰਦਾਬਾਦ।
ਯਹੋਵਾ ਵੱਲੋਂ ਆ। ਮੈਂ ਤੁਹਾਨੂੰ
ਅੱਛਾ, ਜਿਹੜੀ ਲੜਕੀ ਇਲਜ਼ਾਮ ਲਗਾ ਰਹੀ ਹੈ, ਫਿਰ ਉਹ ਝੂਠ ਹੈ?
ਮੈਂ ਬੇਨਤੀ ਕਰਦਾ ਹਾਂ ਵੀ
ਬਿਲਕੁਲ ਝੂਠੀ ਆ। ਇੱਥੇ ਸੇਵਾ ਕਰਦੀ ਰਹੀ ਆ।
ਲੇਕਿਨ
ਜਦੋਂ ਵਿਕ ਜਾਂਦਾ, ਉਹਨਾਂ ਦਾ ਇਲਾਜ ਕੀ ਆ?
ਕੇ ਲਾਇਆ ਜਾਵੇ।
ਉਹਨਾਂ ਦਾ ਇਲਾਜ ਕੀ ਆ?
ਮੇਰਾ ਕੰਮ ਹੈ ਤੁਹਾਨੂੰ ਉਤਸ਼ਾਹ ਕਰਨਾ।
ਉਹ ਪਹਿਲਾਂ ਇੱਥੇ ਜੋ ਭੂਤਾਂ ਨਿਕਲਦੀਆਂ ਉਹਦੇ ਵਿੱਚੋਂ, ਉਦੋਂ ਉਹ ਚੰਗੇ ਲੱਗਦੇ ਸੀ ਪ੍ਰੋਫਟ ਜੀ।
ਪਰਮੇਸ਼ਰ ਦੀ ਬਾਣੀ ਦੱਸਦੀ
ਉਦੋਂ ਚੰਗੇ ਲੱਗਦੇ ਸੀ, ਹੁਣ ਉਹ ਮਾੜੇ ਹੋ ਗਏ। ਪ੍ਰੋਫਟ ਜੀ ਤਾਂ ਇਕੱਲੇ ਰਹਿੰਦੇ ਹੀ ਨਹੀਂਗੇ।
ਪਰਮੇਸ਼ਰ ਦੀ ਬਾਣੀ
10 10 ਸਾਡੇ ਪ੍ਰੇ ਵਾਲੇ ਹੁੰਦੇ ਨਾਲ ਉਹਨਾਂ ਦੇ, 10 10 ਕੁੜੀਆਂ ਹੁੰਦੀਆਂ।
ਭਰੋਸਾ ਕੀਤਾ, ਸ਼ਰਮਿੰਦਿਆਂ ਨਹੀਂ ਹੋ ਦਿੱਤਾ।
ਪ੍ਰੋਫਟ ਜੀ ਇਕੱਲੇ ਕਦੇ ਵੀ ਨਹੀਂ ਰਹਿੰਦੇ। ਇਹ ਸਭ ਝੂਠਾ ਪਰਚਾ ਅਸੀਂ ਰੱਦ ਕਰਾ ਕੇ ਰਹਾਂਗੇ।
ਪਰਮੇਸ਼ਰ ਤੇ ਵਿਸ਼ਵਾਸ ਕਰਨ ਵਾਲੇ ਲੋਕ ਸ਼ਰਮਿੰਦਿਆਂ ਨਹੀਂ ਹੁੰਦੇ।
ਅੱਛਾ, ਜਿਸ ਤਰੀਕੇ ਦੇ ਨਾਲ ਲੜਕੀ ਇਲਜ਼ਾਮ ਲਗਾ ਰਹੀ ਹੈ ਕਿ ਚਰਚ ਦੇ ਵਿੱਚ ਢੋਂਗ ਹੁੰਦਾ ਹੈ, ਉਹ ਫਿਰ ਕੀ ਹੈਗਾ ਹੈ?
ਤੁਸੀਂ ਅੱਜ ਪਰਮੇਸ਼ਰ ਤੇ ਭਰੋਸਾ ਕਰਕੇ ਜਗ੍ਹਾ ਤੇ ਆਏ ਆ।
ਕਿਵੇਂ?
ਜਿਹੜੀ ਲੜਕੀ ਇਲਜ਼ਾਮ ਲਗਾ ਰਹੀ ਕਿ ਵੀ ਚਰਚ ਦੇ ਵਿੱਚ ਢੋਂਗ ਹੁੰਦਾ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਔਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ
ਜਦੋਂ ਦਾ ਚਰਚ ਬਣਿਆ ਇਹ, ਉਦੋਂ ਦਾ ਮੈਂ
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਲਾਤ ਬਣਦੇ ਜਾ ਰਹੇ ਆ, ਮਸੀਹ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਜਿਸ ਟਾਈਮ ਦਾ ਚਰਚ ਬਣਿਆ, ਉਸ ਟਾਈਮ ਦਾ ਮੈਂ ਇੱਥੇ ਆਉਣਾ। ਹਾਂ, ਮੈਂ ਜੱਟ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਖਾਨੀ ਸਾਨੂੰ ਖਰੀਦਿਆ, ਅਸੀਂ ਕਿਸੇ ਦੇ ਖਰੀਦੇ ਨਹੀਂ।
ਮਸੀਹ ਭਾਈਚਾਰੇ ਦੇ ਜ਼ੁਲਮ ਹੋ ਰਿਹਾ
ਇਹੋ ਜਿਹਾ ਪ੍ਰਾਪਤ, ਇਹੋ ਜਿਹਾ ਨਬੀ ਨਾ ਸਾਨੂੰ ਮਿਲਿਆ, ਨਾ ਸਾਨੂੰ ਮਿਲ ਸਕਦਾ।
ਤੇ ਆਉਣ ਵਾਲੇ ਸਮੇਂ ਮਸੀਹ ਭਾਈਚਾਰਾ ਸੜਕਾਂ ਤੇ ਹੀ ਹੁਣ ਪਰਮੇਸ਼ਰ ਦਾ ਨਾਂ ਲਏਗਾ।
ਅੱਛਾ, ਜਿਸ ਤਰੀਕੇ ਦੇ ਨਾਲ ਲੜਕੀ ਇਲਜ਼ਾਮ ਲਗਾ ਰਹੀ ਹੈ, ਕਹਿੰਦੀ ਕਿ ਵੀ
ਸੜਕਾਂ ਤੇ ਦੁਆ ਬੰਦਗੀ ਹੋਏਗੀ।
ਆਪ ਲੁੰਡੀ ਸੀ, ਆਪ ਚੰਗੀ ਆਪ ਜੱਫੀਆਂ ਮਾਰਦੀ, ਮੇਰੀ ਡਿਊਟੀ ਪ੍ਰੋਪਰ ਉਹਦੇ ਲਾਗੇ ਸੀ।
ਪਰਮੇਸ਼ਰ ਦੀ ਹਜ਼ੂਰੀ ਵੀ ਸਾਡੇ ਵਿੱਚ ਹੋਏਗੀ। ਪਰਮੇਸ਼ਰ ਦੇ ਦੂਤ ਵੀ ਸਾਡੇ ਨਾਲ ਹੋਣਗੇ।
ਮੈਂ ਇੱਥੇ ਆ, ਉਹ ਆਪ ਨਹੀਂ ਚੰਗੀ।
ਅੱਛਾ।
ਹਾਲੇਲੂਇਆ।
ਏਦਾਂ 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 ਕਰਦੀ ਰਹੀ ਆ ਆਪ।
ਉਹਦੇ ਦੂਤ ਸਾਡੇ ਨਾਲ ਆ।
ਅਸੀਂ ਜਾਣਦੇ ਹਾਂ।
ਅੱਛਾ।
ਹਾਂ,
ਅਸੀਂ ਇੱਕ ਨਹੀਂ ਆ ਭੈਣ,
ਅੱਛਾ, ਉਹ ਆਪ ਜੱਫੀਆਂ ਪਾਉਂਦੀ ਸੀ।
ਬਾਈਬਲ 'ਚ ਲਿਖਿਆ,
ਆਪ ਜੱਫੀਆਂ ਮਾਰ ਜਾਂਦੀ ਸੀ।
ਵੱਡਾ ਇਲਜ਼ਾਮ ਲਗਾ ਰਹੇ ਹੋ ਤੁਸੀਂ।
ਜੋ ਮੇਰੇ ਤੇ ਨਿਹਚਾ ਕਰਦਾ ਆ, ਪਰਮੇਸ਼ਰ ਦੀ ਬਾਣੀ ਕਹਿੰਦੀ ਆ, ਉਹ ਜਿੱਤ ਨੂੰ ਦੇਖਦੇ ਆ।
ਅਸੀਂ ਸਾਡਾ ਪ੍ਰਭੂ ਜੀ ਬਹੁਤ ਅੱਛੇ, ਬਹੁਤ। ਮੇਰੀਆਂ ਲੱਤਾਂ, ਮੈਂ ਬਿਮਾਰੀ ਨਾਲ ਹੀ, ਮੈਨੂੰ ਕੈਂਸਰ ਸੀ, ਮੈਂ ਇੱਥੇ ਆਈ ਔਰ ਖੁਦਾ ਨੇ ਮੈਨੂੰ ਚੰਗਾ ਕੀਤਾ, ਮੈਨੂੰ ਚੰਗਾ ਕੀਤਾ।
ਔਰ ਪਰਮੇਸ਼ਰ ਨੇ ਸਾਨੂੰ ਸਿਰ ਬਣਾਇਆ, ਨਾ ਕਿ ਪੂਛ। ਵਚਨ ਕੀ ਕਹਿੰਦਾ ਆ?
ਮੇਰੀ ਜਦੋਂ ਚਰਚ ਖੁੱਲੀ, ਮੇਰੀ ਡਿਊਟੀ ਸੀ।
ਤੁਹਾਨੂੰ ਮੈਂ ਕੀ ਬਣਾਇਆ ਆ? ਨਾ ਕਿ
ਅੱਜ ਤੱਕ ਕੁਛ ਨਹੀਂ ਏਦਾਂ ਦਾ। ਐਡੀ ਐਡੀਆਂ ਸੋਹਣੀਆਂ ਵੀ ਕੁੜੀਆਂ, ਕੁਛ ਨਹੀਂ ਹੈਗਾ, ਬਿਲਕੁਲ ਨਜਾਇਜ਼, ਬਿਲਕੁਲ ਨਜਾਇਜ਼।
ਪਰਮੇਸ਼ਰ ਨੇ ਸਾਨੂੰ ਸਿਰ ਠਹਿਰਾਇਆ ਆ। ਔਰ ਕੌਮਾਂ ਉੱਤੇ ਪਰਮੇਸ਼ਰ ਨੇ ਸਾਨੂੰ ਠਹਿਰਾਇਆ
ਅੱਛਾ, ਲੜਕੀ ਜਿਹੜੀ ਇਲਜ਼ਾਮ ਲਗਾ ਰਹੀ ਹੈ, ਇੱਕ
ਤੁਹਾਨੂੰ ਮੈਂ ਦੱਸਦਾ ਜੀ,
ਕਿ ਤੁਸੀਂ
ਸੈਕਿੰਡ, ਲੜਕੀ ਜਿਹੜੀ
ਕੋਈ
ਕੌਮਾਂ ਦੇ ਕੀ ਬਣੋਗੇ?
ਇਲਜ਼ਾਮ ਲਗਾ ਰਹੀ ਹੈ, ਉਹ ਕਹਿੰਦੀ
ਚੁੱਪ ਕਰਾਉਣੀ ਆ, ਸਾਡੇ
ਸਰਦਾਰ।
ਪਈ ਹੈ ਕਿ ਵੀ ਮੇਰੇ ਨਾਲ ਜਿਸ ਵੀ ਸ਼ੋਸ਼ਣ ਕਰਨ।
ਪ੍ਰੋਫਟ ਜੀ ਦਾ ਹੱਥ ਵੀ ਨਹੀਂ ਲਵਾਉਂਦੇ।
ਨਹੀਂ ਨਹੀਂ ਨਹੀਂ, ਕਦੀ ਨਹੀਂ ਸੋਚ ਵੀ ਨਹੀਂ ਸਕਦੇ ਅਸੀਂ।
ਜਾਓ, ਵਚਨ 'ਚ ਲਿਖਿਆ, ਜਾਓ ਕੌਮਾਂ ਨੂੰ ਕੀ ਬਣਾਓ?
ਅੱਛਾ, ਉਹ ਕਹਿੰਦੀ ਮੇਰੇ ਕੋਲ ਮੈਸੇਜ ਦੇ ਸਕਰੀਨਸ਼ਾਟ ਨੇ,
ਚੇਲਾ ਬਣਾਓ।
ਝੂਠ
ਕਹਿੰਦੀ।
ਕਿ ਤੁਹਾਨੂੰ ਕੀ ਬਣਾਇਆ ਆ?
ਮਾਰਦੀ, ਝੂਠ ਮਾਰਦੀ ਉਹ।
ਅੱਛਾ।
ਗੁਰੂ।
ਇੱਕ ਦੂਸਰੇ ਕੋਲੋਂ ਕਰਕੇ ਨਹੀਂ, ਝੂਠ ਮਾਰਦੀ।
ਤੁਹਾਨੂੰ ਬਣਾਇਆ ਆ
ਨਹੀਂ,
तुम्हारा फोटो लगा
ਕਿ ਤੁਹਾਨੂੰ ਜੋ ਪਰਮੇਸ਼ਰ ਨੂੰ ਜਿਨ੍ਹਾਂ ਨੇ ਪਰਮੇਸ਼ਰ ਨੇ
ਕੁਛ ਨਹੀਂ, ਕੁਛ ਨਹੀਂ, ਏਦਾਂ ਦੀ ਸੋਚ ਹੈ ਹੀ ਨਹੀਂ।
क्या करेगा?
ਆਪਣੇ ਸੰਤਾਂ ਤੇ ਖੜਾ ਕੀਤਾ ਆ, ਉਹ ਸੰਤਾਂ ਸੇਵਕਾਂ ਨੂੰ ਉੱਤੇ ਹਮੇਸ਼ਾ ਹੀ ਤਸ਼ੱਦਦ
तुम्हारा किसी लड़की के साथ तुम्हारा फोटो लगा तो फिर क्या करेगा? है?
ਉਹ ਫੋਟੋ ਦੀ ਗੱਲ ਨਹੀਂ ਕਰ ਰਹੀ ਹੈ, ਉਹ ਕਹਿ ਰਹੀ ਹੈ ਕਿ
मैं लिख के देती हूँ, 1% भी जो पापा जी का कहीं भी ऐसा उसके साथ चक्कर हो, समझ गया? पापा जी दूध का धुला है, दूध का धुला रहेगा, उसके वो सारा झूठा है, उसकी तरफ से झूठा है सारा कुछ। पापा जी सच्चे हैं, सच्चे रहेंगे। अरे एक हफ्ते के अंदर अंदर दूध का धुला, पापा जी की गवाही बनेगी। एक हफ्ते तो पहले पहले पापा जी आजाद है, आजाद रहेंगे।
ਵਾਅਦਾ ਕਰਦੇ ਹੋ ਤੁਸੀਂ?
हाँ, मैं लिख के देती हूँ, स्टाम्प पे लिख के देती हूँ, स्टाम्प पे मैं लिख के देती हूँ, स्टाम्प पे मैं लिख के दूंगी। एक महीने के पीछे अंदर अंदर सारा केस रफा दफा।
ਨਾ ਉਹਦੇ ਕੋਲ ਕੋਈ ਸਬੂਤ, ਨਾ ਉਹਦੇ ਕੋਲ ਪ੍ਰੂਫ। ਸਾਡੇ ਪਿਓ ਨੂੰ ਬਦਨਾਮ ਕਰਨ ਵਾਲਿਆਂ ਨੂੰ ਵੇਖੀ ਕੀ ਹਾਸਲ ਮਿਲਦਾ ਹੁੰਦਾ। ਸਾਡੇ ਪਿਓ ਨਾਲ ਉਹ ਅੱਜ ਕਰਕੇ ਹੱਥ ਵੀ ਨਹੀਂ ਲਵਾ ਦੇ।
तू तुम्हारा फोटो लगा दे किसी लड़की के साथ, क्या करोगे तुम? या मैं ऐसी ऐसी वीडियो बना दूं, तुम देख भी नहीं सकते, तुम्हारी फैमिली भी नहीं देख सकती।
ਯਿਸੂ ਮਸੀਹ ਦੇ ਮੂੰਹ ਤੇ ਥੁੱਕਿਆ ਗਿਆ।
ਤੁਸੀਂ ਸਾਡੇ ਚਰਚ ਚ ਆਉਂਦੇ ਹੋ, ਕੋਈ ਬੰਦਾ ਨਸ਼ੇੜੀ ਹੈਗਾ ਸਾਡੇ ਚਰਚ 'ਚ? ਸਾਡੇ ਤੇ ਕਾਹਦੇ ਤਵੇ ਲਾਉਂਦੇ ਆ ਇਹ? ਸਾਡੇ ਨਬੀ ਨੂੰ ਬਦਨਾਮ ਕਰਨਾ ਚਾਹੁੰਦੇ ਆ। ਸਾਡਾ ਕਤਰਾ ਕਤਰਾ ਕੱਟਿਆ ਜਾਵੇ, ਨਾਲ ਖੜੇ ਆ ਅਸੀਂ, ਨਾਲ ਖੜੇ ਆ ਅਸੀਂ।
ਥੁੱਕਿਆ ਗਿਆ। ਲੇਕਿਨ ਯਿਸੂ ਮਸੀਹ ਨੂੰ ਪਤਾ ਸੀ
ਸਾਨੂੰ ਕੋਈ ਨਹੀਂ ਰੋਕ ਸਕਦਾ।
ਹੈ ਸੱਚਾ, ਇਨਸਾਫ ਮਿਲੇਗਾ।
ਮੈਂ ਕੁਰਬਾਨੀ ਕਿਹਨਾਂ ਲਈ ਦੇ ਰਿਹਾ
ਜੋ ਮਰਜ਼ੀ ਵੀਡੀਓ ਵਾਲੇ ਕਹੀ ਜਾਣ, ਜੋ ਮਰਜ਼ੀ ਪਰਚੇ ਕਰਾਈ ਜਾਵੇ, ਸਾਡਾ ਪਿਓ ਸੱਚਾ ਸਾਨੂੰ।
ਆਪਣੇ ਲੋਕਾਂ ਦੇ ਲਈ।
ਕੱਢੀ ਹੋਈ ਹੈ ਕਮੇਟੀ ਦੀ, ਕਮੇਟੀ ਦੀ ਕੱਢੀ ਹੋਈ ਆ। ਕੋਈ ਗੱਲ ਨਹੀਂ, ਜੋ ਵੀ ਇਹ ਕਰਨ ਡਈ ਹੈ ਨਾ, ਪਹਿਲਾਂ ਕੰਜਰੀਆਂ ਇੱਥੇ ਧੱਕੇ ਖਾਂਦੀਆਂ ਸੀ ਤੇ ਹੁਣ ਇਸ ਤਰ੍ਹਾਂ ਕਰਨ ਡਈਆਂ ਨੇ। ਇੰਨੀ ਬੇਸ਼ਰਮੀ ਲਾਈ ਇਹਨਾਂ ਨੇ, ਜਿਹੜਾ ਰੇ ਰੱਬ ਦਾ ਨਾਂ, ਇਹ ਇਹਨਾਂ ਤੋਂ ਵੱਧ ਬੇਸ਼ਰਮ ਤਾਂ ਕੋਈ ਹੋ ਹੀ ਨਹੀਂ ਸਕਦਾ।
ਲੇਕਿਨ ਉਹਨਾਂ
ਇਸ ਤੋਂ ਵੱਧ ਕੋਈ ਬੇਸ਼ਰਮੀ ਹੈ ਵਾ? ਉਹ ਇਹ ਬੇਸ਼ਰਮੀ ਤੋਂ ਵੀ ਗਾਂਹ ਲੰਘ ਗਏ ਆ। ਇੰਨਾ ਬੇਸ਼ਰਮ ਕੋਈ ਵੀ ਨਹੀਂ ਜਿੰਨੇ ਇਹ ਬੇਸ਼ਰਮੀ ਦਾ ਹੱਦ ਕਰਤੀ ਇਹਨਾਂ ਨੇ। ਸ਼ਰਮ ਆਉਣੀ ਚਾਹੀਦੀ। ਸਾਡੇ ਪਾਪਾ ਕੋਲ ਇੰਨਾ ਟਾਈਮ ਹੀ ਨਹੀਂ। ਉਹ ਤਾਂ ਹੁੰਦੇ ਆ ਪ੍ਰਚਾਰ ਕਰਦੇ ਤੇ ਉਸੇ ਵੇਲੇ ਚੱਲ ਜਾਂਦੇ, ਜਾ ਕੇ ਚੰਡੀਗੜ੍ਹ ਫੇਰ ਉਹਨਾਂ ਪ੍ਰਚਾਰ ਕਰਨਾ ਹੁੰਦਾ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਸਾਨੂੰ ਤਾਂ ਅੱਜ ਤੱਕ ਨਹੀਂ ਪਾਪਾ ਨੂੰ ਮਿਲੇ, ਇਹਨੂੰ ਕਿੱਥੇ ਮਿਲ ਗਏ?
ਜਿਹੜੇ ਲੋਕ ਦੇਖਦੇ ਵੀ ਉਹ ਸੋਚ ਰਹੇ ਆ।
ਇਹਨੂੰ ਕਿੱਥੋਂ ਮਿਲ ਗਏ ਸੀ? ਸ਼ਰਮ ਆਉਣੀ ਚਾਹੀਦੀ ਇਹੋ ਜਿਹੀਆਂ ਜਨਾਨੀਆਂ ਨੂੰ। ਇੱਕ ਆਹ ਚੰਦਨ ਨੂੰ ਤਾਂ ਹਰਾਮ ਜ਼ਿਆਦਾ ਚੰਦਨ ਜਿਹੜਾ ਨਾ, ਜਿਹੜੀਆਂ ਰੰਗ ਬਰੰਗੀਆਂ ਵੀਡੀਓ ਬਣਾਉਂਦਾ ਨਾ, ਉਹਨੂੰ ਕਹਿਣਾ ਆਪਣਾ ਪਰਚਾ ਕੈਂਸਲ ਕਰਵਾ ਦੇ, ਨਹੀਂ ਤਾਂ ਵੇਖੀ ਇਹਦਾ ਹਸਰ ਕੀ ਹੋਣਾ ਵਾ। ਕਿਉਂਕਿ ਇਹਨੂੰ ਖੁਦਾ ਨੇ ਇਹੋ ਜਿਹਾ ਪਲਟਾ ਦੇਣਾ, ਇਹਨੂੰ ਨੱਠਦੇ ਨੂੰ ਰਾਹ ਨਹੀਂ ਲੱਭਣਾ। ਪਤਾ ਨਹੀਂ ਐਡੀ ਬੇਸ਼ਰਮੀ, ਬੇਸ਼ਰਮੀ ਆਈ ਬੇਸ਼ਰਮੀ, ਸਾਡੇ ਨਾਲੋਂ ਵੱਧ ਬੇਸ਼ਰਮੀ।
ਦੇ ਵਿੱਚ ਵੀ ਗੰਦ ਪਾਇਆ ਕੁੜੀ ਨੇ। ਇਹ ਜੋ ਕੁਝ ਕਰਾ ਰਿਹਾ, ਚੰਦਨ ਕਰਾ ਰਿਹਾ ਹੈਗਾ। ਚੰਦਨ ਮੇਰੇ ਸਾਹਮਣੇ ਆ ਰਿਹਾ, ਮੈਂ ਭੰਨ ਦੇਣਾ। ਜਿਵੇਂ ਧੋਬੀ ਕੱਪੜੇ ਧੋਂਦਾ ਨਾ ਆਵੇ, ਧੋ ਦੇਣਾ ਪਛਾਣ ਨਾਲ ਇੰਝ ਕਰਕੇ ਮੈਂ ਭੰਨ ਦੇਣਾ।
ਸਾਨੂੰ ਰੋਕਦਾ ਸਾਡਾ ਪਿਓ ਬੋਲਣ ਤੋਂ ਰੋਕਦਾ, ਸਾਨੂੰ ਕੰਟਰੋਲ ਕੀਤਾ ਹੋਇਆ ਤੇ ਪੁੱਛ ਕੇ ਕਿਵੇਂ ਝੂਠੇ ਪਰਚੇ ਕਰਾ
ਦੀ ਕਿਸੇ ਨੂੰ।
ਸਾਡੇ ਪਿਓ ਨੇ ਅੱਜ ਤਾਈਂ ਨਹੀਂ ਕੁਛ ਕਿਹਾ ਸਾਨੂੰ। ਸਾਡੇ ਪਿਓ ਨੇ ਅੱਜ ਤਾਈਂ ਸਾਨੂੰ ਕੁਛ ਨਹੀਂ ਕਿਹਾ।
ਚੰਦਨ ਨੂੰ ਇੰਨੀ ਗੱਲ ਕਹੀ ਸੀ ਕਿ ਜਿਹੜਾ ਵੀ ਹੁਣ ਬੋਲੂਗਾ ਉਹਨਾਂ ਤੇ ਸੋਚ ਸਮਝ ਕੇ ਬੋਲਿਓ, ਨਹੀਂ ਤੇ ਪਰਚਾ ਕਰਾਵਾਂਗੇ। ਕਿਹਦੇ ਕਿਹਦੇ ਤੇ ਪਰਚਾ ਕਰਾਵਾਂਗੇ? ਲੱਖਾਂ ਦੇ ਵਿੱਚ ਦੁਨੀਆ ਖੜੀ ਆ, ਕਰਾ ਪਰਚੇ ਜਿੱਥੇ ਕਰਾਉਣੇ ਆ। ਅਸੀਂ ਡਰਦੇ ਨਹੀਂ ਆ। ਅਸੀਂ 12 ਤਰੀਕ ਤੱਕ ਪਰਚਾ ਕੈਂਸਲ ਹੋਣਾ ਚਾਹੀਦਾ ਵਾ, ਨਹੀਂ ਤੇ ਅਸੀਂ ਪੰਜਾਬ ਬੰਦ ਕਰਾਂਗੇ।
ਤੁਹਾਡੇ ਵਿੱਚ
ਹਾਲੇਲੂਇਆ।
ਪਾਪਾ ਕਹਿੰਦੇ ਸਾਨੂੰ ਪਾਪਾ ਮਨਾ ਕਰਦੇ ਆ। ਪਾਪਾ ਨੇ ਸਾਨੂੰ ਪਿਆਰ ਕਰਨਾ ਸਿਖਾਇਆ ਵਾ, ਪਾਪਾ ਨੇ ਸਾਨੂੰ ਕਿਸੇ ਨਾਲ ਵਿਰੋਧ ਕਰਨਾ ਨਹੀਂ ਸਿਖਾਇਆ। ਪਾਪਾ ਸਾਨੂੰ ਮਾੜੀ ਜਿਹੀ ਇਜਾਜ਼ਤ ਦੇ ਦੇਣ ਨਾ ਤੇ ਚੰਦਨ ਕੀ ਚੰਦਨ ਦਾ ਖਾਨਦਾਨ ਚੁੱਕ ਕੇ ਲੈ ਆਈਏ, ਕਿਉਂਕਿ ਪਾਪਾ ਸਾਨੂੰ ਇਹ ਇਜਾਜ਼ਤ ਨਹੀਂ ਦਿੰਦੇ। ਸਾਡੇ ਪਾਪਾ ਸਾਨੂੰ ਪਿਆਰ ਕਰਨਾ ਹੀ ਸਿਖਾਉਂਦੇ ਹਮੇਸ਼ਾ। ਉਹ ਕਹਿੰਦੇ ਕਿ ਨਹੀਂ, ਇਹੋ ਜਿਹਾ ਕੰਮ ਕੋਈ ਨਹੀਂ ਕਰਨਾ। ਅੱਕ ਕੇ ਅਸੀਂ ਇੱਥੇ ਆਏ ਆ, ਉਹ ਵੀ ਪਾਪਾ ਮਨਾ ਕਰਦੇ ਸੀ, ਫਿਰ ਵੀ ਅਸੀਂ ਅੱਕ ਕੇ ਆਏ ਇੱਥੇ।
ਜਿਸ ਤਰੀਕੇ ਦੇ ਨਾਲ ਇਲਜ਼ਾਮ ਲੱਗਦੇ ਪਏ ਨੇ ਕਿ ਬਈ ਚਰਚ ਦੇ ਵਿੱਚ ਢੋਂਗ ਹੁੰਦਾ ਹੈ, ਉਹ ਖੁਦ ਕਹਿ ਰਹੀ, ਕਹਿੰਦੇ ਮੈਂ ਗਵਾਹ ਹੈਗੀ ਆ, ਮੈਂ ਦੇਖਿਆ ਢੋਂਗ।
ਚਰਚ ਵਿੱਚ ਕੋਈ ਢੋਂਗ ਨਹੀਂ ਹੁੰਦਾ, ਚਰਚ ਵਿੱਚ ਕੋਈ ਵੀ ਢੋਂਗ ਨਹੀਂ ਹੁੰਦਾ। ਮੈਂ ਖੁਦ ਗਵਾਹ ਆ। ਮੇਰੀਆਂ ਅੱਜ ਤੋਂ ਮੈਂ 2016 ਦੀ ਜੁੜੀ ਆ। ਮੈਨੂੰ ਮੇਰੇ ਪੇਟ ਵਿੱਚ ਰਸੌਲੀਆਂ ਸੀ। ਜਦ ਪਾਪਾ ਨੇ ਮੇਰੇ ਮਤਲਬ ਪ੍ਰੇ ਕੀਤੀ ਤੇ ਮੇਰੀਆਂ ਚਾਰ ਰਸੌਲੀਆਂ ਐਡਡੀਆਂ ਨਿਕਲੀਆਂ। ਮੈਂ ਕਿੱਦਾਂ ਕਹਿੰਦਾ ਕਿ ਢੋਂਗ ਹੁੰਦਾ ਹੈ? ਇੱਥੇ ਝੂਠੀ ਗਵਾਹੀ ਕੋਈ ਨਹੀਂ ਹੁੰਦੀ। ਅੱਛਾ, ਕਿੰਨੀਆਂ ਕੁ ਗਵਾਹੀਆਂ ਖਰੀਦਣਗੇ? ਕਿੰਨੀਆਂ ਕੁ ਖਰੀਦਣਗੇ ਗਵਾਹੀਆਂ? ਸਾਰੀਆਂ ਗਵਾਹੀਆਂ ਇੱਥੇ ਸੱਚੀਆਂ। ਜੋ ਸਾਡੇ ਪਾਪਾ ਜਿਹਦੇ ਉੱਤੇ ਹੱਥ ਰੱਖ ਦਿੰਦੇ ਆ, ਉਹ ਹੀਲ ਹੋ ਜਾਂਦਾ ਵਾ, ਕਿਉਂਕਿ ਇਹਨਾਂ ਨੂੰ ਤਕਲੀਫ ਹੋਣ ਡਈ ਆ।
ਜਦੋਂ ਇਹ ਚਰਚ ਵਿੱਚ ਰਹਿੰਦੀਆਂ ਸੀ, ਜਦੋਂ ਇਹ ਮਾਵਾਂ ਧੀਆਂ ਰਹਿੰਦੀਆਂ ਸੀ, ਉਦੋਂ ਨਹੀਂ ਕਿਸੇ ਨੂੰ ਦੱਸ ਸਕਦੀਆਂ ਵੀ ਇੱਥੇ ਨਾਟਕ ਹੁੰਦੇ, ਢੋਂਗ ਹੁੰਦੇ। ਅੱਜ ਇਹਨਾਂ ਨੂੰ ਇੰਨੇ ਚਿਰ ਬਾਅਦ ਕਿੱਦਾਂ ਪਤਾ ਲੱਗਾ ਇੱਥੇ ਢੋਂਗ ਹੁੰਦੇ ਆ? ਇਹ ਸਭ ਝੂਠ ਬੋਲਦੀ ਆ। ਅੱਜ ਝੂਠ ਆ, ਝੂਠ।
20 20
ਦਸਾਂ ਦਸਾਂ
ਮੁੰਡਿਆਂ ਨਾਲ ਸੀ ਇਹ। ਇਹ ਪ੍ਰੋਪਰ ਦੇਖਿਆ ਤੇ ਫਿਰ ਬਾਹਰ ਕੱਢੀ ਹੋਈ ਆ। ਇਹ ਕਮੇਟੀ ਦੀ ਵੀ ਬਾਹਰ ਕੱਢੀ ਹੋਈ ਆ, ਤਾਂ ਹੀ ਇਹ ਝੂਠੇ ਇਲਜ਼ਾਮ ਲਾਉਂਦੀ ਆ ਇਹ। ਇਹਨੂੰ ਬਹੁਤ ਸ਼ਰਮ ਵਾਲੀ ਗੱਲ ਹੋਣੀ ਚਾਹੀਦੀ ਹੈ ਇਹਦੇ ਉੱਤੇ। ਇਹ ਚੰਦਾ ਖਿਲਾਰਿਆ, ਉਹ ਬੱਚਾ ਖਿਲਾਰਿਆ ਇਹ।
ਬਾਬਾ ਜੀ ਨੇ ਆਪ ਬੇਟੀਆਂ ਨੇ, ਪਾਪਾ ਐਸੇ ਕਰ ਹੀ ਨਹੀਂ ਸਕਦੇ। ਪਾਪਾ ਜੀ ਨੇ ਦੋ ਬੇਟੀਆਂ ਨੇ।
ਪਰਚਾ ਰੱਦ ਹੋਣਾ ਕਰ।
ਪਾਪਾ ਜੀ ਨੇ ਆਪ ਤੋਂ ਬੇਟੀਆਂ ਦੋ ਨੇ, ਉਹ ਨਹੀਂ ਐਸੇ ਕਰ ਸਕਦੇ, ਖੁਦ ਨਹੀਂ ਕਰ ਸਕਦੇ।
ਇਲਜ਼ਾਮ ਲਗਾਏ।
ਉਹਨਾਂ ਨੇ ਖੁਦ ਦੀਆਂ ਬੇਟੀਆਂ ਨੇ।
ਪਾਪਾ ਦੇ ਖਿਲਾਫ ਕੋਈ ਵੀ ਇਲਜ਼ਾਮ ਲੱਗਾ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਣਾ। ਸਾਡੇ ਪਾਪਾ ਵਰਗਾ ਕੋਈ ਦਾਸ ਨਹੀਂ ਹੈ।
आप ये तो जानते हो भाई एक बंदा सच्चा है या इतना बंदे झूठे हैं, ये तो जानता है प्रशासन, सरकार को भी जानना चाहिए, पुलिस को भी जानना चाहिए। हम क्या झूठ बोल रहे हैं? वो एक वो सच्चा हो गया, हम झूठे हो गए। इतनी संगत तो जब तो इतना है, हम परमेश्वर के लिए खड़े हैं, ये किसान के खड़ेंगे, कर भी जाए तो कोई परवाह नहीं, जो लड़ेगा लड़ेगा।
ਫਿਰ ਲੜਕੀ ਝੂਠ ਬੋਲ ਰਹੀ ਹੈ?
हाँ, नहीं, पुराने।
ਬਿਲਕੁਲ ਸ਼ੈਤਾਨ ਨੇ ਝੂਠ ਪੈਸਾ ਦਿੱਤਾ, ਖਰੀਦੀ ਗਈ ਆ।
ਥੱਲੇ ਹੀ ਨਹੀਂ ਰਹਿੰਦੇ, ਥੱਲੇ ਹੀ ਨਹੀਂ ਰਹਿੰਦੇ, ਥੱਲੇ ਹੀ ਨਹੀਂ ਰਹਿੰਦੇ ਉਹ ਕਿਸੇ ਟਾਈਮ।
ਟਰੰਪ ਨੇ ਗੱਲ ਕਹਿਤੀ ਆ।
वो झूठ बोल रही है, झूठ बोल रही है। और मैं लिख के देती हूँ, मैं लिख के देती हूँ, इस टाइम पे मैं लिख के देती हूँ। ये जाट फैमिली से है, ये जाट फैमिली से है, ये परमेश्वर का दास है, वो झूठ बोल रही है, सारा कुछ झूठ बोल रही है। लेकिन मैं लिख के देती हूँ, मैं लिख के देती हूँ, स्टाम्प पे लिख के देती हूँ, मैं स्टाम्प पे लिख के देती हूँ, पापा सच्चा है, सच्चा ही है। ठीक है? वो दूध का धुला, अरे एक हफ्ते के अंदर अंदर पापा दूध का धुला, गवाही बनेगी।
पैसे लिए पैसे, झूठ बोल रही है, झूठ बोल रही है, झूठ बोल रही है वो।
ਜਿਹੜੇ ਮਸੀਹੀ ਲੋਕ
हमारे पापा को बदनाम कर रही है।
ਠੀਕ ਹੈ, ਠੀਕ ਹੈ।
ਪੰਜਾਬ ਸਰਕਾਰ ਲਈ ਦੁਆਵਾਂ
ਇਹ ਲੋਕ ਨੇ, ਇਹਨਾਂ ਦਾ ਕਹਿਣਾ ਹੈ ਕਿ ਜਿਸ ਵੇਲੇ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਸਰਾਸਰ ਝੂਠ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦਾ ਇਲਜ਼ਾਮ ਹੈ, ਜੇਕਰ ਉਹਨਾਂ ਦੇ ਵਿੱਚ ਦਮ ਹੈਗਾ ਹੈ, ਤੇ ਉਹ ਇਸ ਚੀਜ਼ ਨੂੰ ਸਾਬਤ ਕਰਕੇ ਦਿਖਾਣ। ਤਾਂ ਇਹ ਲੋਕ ਜਿਹੜਾ ਹੈ ਲਗਾਤਾਰ ਚੱਲਦੇ
ਪ੍ਰੂਫ ਲੈ ਕੇ ਆਵੇ, ਕੁਛ ਦਿਖਾਵੇ ਸਾਨੂੰ, ਕੋਈ ਪ੍ਰੂਫ ਲਿਆਵੇ, ਕੋਈ ਰਿਪੋਰਟ ਲੈ ਕੇ ਆਵੇ, ਫਿਰ ਸਾਡੇ ਬ੍ਰਦਰ ਨੂੰ ਬਦਨਾਮ ਕਰੇ। ਉਹਦਾ ਕਰੈਕਟਰਲੈਸ ਹੈਗੀ ਆ। ਹਾਂ, 20,000 ਰੁਪਏ ਲੈ ਕੇ ਪ੍ਰੇਅਰ ਕਰਾਂਦੀ ਸੀ ਇੱਥੇ ਉਹ ਆਪ ਖੁਦ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਇਹ ਲੋਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ
ਦੇਖੋ ਜੀ, ਹੁਣ ਝੂਠੀ ਖਬਰ ਫੈਲਾਈ ਜਾ ਰਹੀ ਆ ਜੀ ਵਿਜੇ ਇਮਾਨੂਅਲ ਨੂੰ ਮੈਂ ਕਹਿੰਦਾ ਜਿਹੜਾ ਵੀ ਕੋਈ ਵੀ ਆ, ਹੈਲੋ, ਕਿਸੇ ਨੇ ਬਾਈਟ ਨਹੀਂ ਦੇਣੀ।
ਪਾਸਟਰ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਉਹ ਸਰਾਸਰ ਗਲਤ ਨੇ।
ਭੈਣ ਜੀ, ਇੱਧਰ ਗੱਲ
Raju Gupta, ਜਲੰਧਰ।